ਉਹ ਕਿਹਾ ਗਿਆ ਨਾ ਕਿ ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਪ੍ਰਜਾ ਭਿਖਾਰੀ। ਕਨਫਲਿਕਟ ਆਫ ਇੰਟਰਸਟ। ਜੇ ਮੁੱਖ ਮੰਤਰੀ ਦੀਆਂ ਆਪਦੀਆਂ ਬੱਸਾਂ ਹੋਣਗੀਆਂ, ਉਹ ਸਰਕਾਰੀ ਬੱਸਾਂ ਕਿਉਂ ਚੱਲਣ ਦੇਊਗਾ ਜੀ? ਕਿਉਂ ਦੇਊਗਾ ਸਰਕਾਰੀ ਬੱਸਾਂ ਚੱਲਣ? ਉਹਦੀਆਂ ਆਪਦੀਆਂ ਬੱਸਾਂ ਨੂੰ ਘਾਟਾ ਪਊਗਾ। ਜੇ ਮੁੱਖ ਮੰਤਰੀ ਦੇ ਆਪਦੇ ਹੀ ਸਕੂਲ ਹੋਣਗੇ ਪ੍ਰਾਈਵੇਟ, ਉਹ ਸਰਕਾਰੀ ਕਿਉਂ ਚੱਲਣ ਦੇਊਗਾ? ਉਹ ਕਹੂਗਾ ਮੇਰੇ ਕੋਲੇ ਆਉਣ ਬੱਚੇ ਸਾਰੇ। ਜੇ ਮੁੱਖ ਮੰਤਰੀ ਦਾ ਆਪਦਾ ਪ੍ਰਾਈਵੇਟ ਹਸਪਤਾਲ ਹੋਊਗਾ, ਉਹ ਸਰਕਾਰੀ ਕਿਉਂ ਬਣਾਊਗਾ? ਉਹ ਕਹੂਗਾ ਮੇਰੇ ਕੋਲੇ ਆਉਣ। ਇਹਨੂੰ ਕਨਫਲਿਕਟ ਆਫ ਇੰਟਰਸਟ ਕਹਿੰਦੇ ਆ। ਸੋ ਅਸੀਂ ਇਹ ਕੰਮ ਸਿਰੇ ਤੋਂ ਜ਼ੀਰੋ ਟੋਲਰੈਂਸ ਰੱਖੀ ਹੈ ਇਸ ਮਾਮਲੇ 'ਚ। 40,000 ਤੋਂ ਵੱਧ ਨੌਕਰੀਆਂ ਦਿੱਤੀਆਂ 2 ਸਾਲਾਂ 'ਚ, ਅਜੇ 15 ਦਿਨਾਂ ਨੂੰ 2 ਸਾਲ ਹੋਣਗੇ। ਅੱਜ 29 ਫਰਵਰੀ ਹੈ, 16 ਮਾਰਚ ਨੂੰ 2 ਸਾਲ ਹੋ ਜਾਣਗੇ। 40,000 ਤੋਂ ਵੱਧ ਨੌਕਰੀਆਂ ਸਰਕਾਰੀ, ਕੋਈ ਪਟਵਾਰੀ ਮੁੰਡੇ ਕੁੜੀਆਂ, ਕੋਈ ਸਬ ਇੰਸਪੈਕਟਰ, ਕੋਈ ਐਸਡੀਓ, ਕੋਈ ਕਲਰਕ ਲੱਗੇ, ਪਰ ਸਾਰੀਆਂ ਨੌਕਰੀਆਂ ਔਨ ਮੈਰਿਟ ਬੇਸ। 1 ਰੁਪਈਆ ਵੀ ਕੋਈ ਹੱਥ ਖੜਾ ਕਰਕੇ ਕਹਿ ਦੇ ਕਿ ਮੈਂ ਇੱਥੋਂ ਲਿਆ ਸੀ, ਜਾਂ ਕੋਈ ਸਿਫਾਰਿਸ਼, ਜੇ ਕੋਈ 700 ਨੰਬਰਾਂ ਦਾ ਪੇਪਰ ਹੈ, ਕਿਸੇ ਮੁੰਡੇ ਦੇ ਜਾਂ ਕੁੜੀ ਦੇ 680 ਨੰਬਰ ਆ ਗਏ, ਪਰ ਉਹ ਇਸ ਕਰਕੇ ਉਹਦੀ ਸਿਲੈਕਸ਼ਨ ਨਹੀਂ ਹੋ ਸਕੀ ਕਿ ਉਹਦੇ ਬਾਪੂ ਨੂੰ ਕੋਈ ਐਮਐਲਏ ਨਹੀਂ ਜਾਣਦਾ ਸੀ, ਜਾਂ ਉਹਦੀ ਪਹੁੰਚ ਨਹੀਂ ਸੀ, ਜਾਂ ਉਹਦੇ ਕੋਲ ਪੈਸੇ ਨਹੀਂ ਸੀ, 550 ਨੰਬਰ ਵਾਲਾ ਨੌਕਰੀ ਲੈ ਗਿਆ, ਜਿਵੇਂ ਪਹਿਲਾਂ ਹੁੰਦਾ ਸੀ। ਇੱਥੇ ਨਹੀਂ ਹੁੰਦਾ ਹੁਣ। ਮੈਨੂੰ ਅੱਜ ਵੀ ਇਸ ਹਸਪੀਟਲ ਦੇ ਸਟਾਫ ਮਿਲਿਆ, ਕੋਈ ਮੋਹਾਲੀ ਤੋਂ, ਕੋਈ ਸੁਨਾਮ ਤੋਂ, ਕੋਈ ਜਲੰਧਰ ਤੋਂ, ਕੋਈ ਅੰਮ੍ਰਿਤਸਰ ਤੋਂ, ਬਠਿੰਡੇ ਤੋਂ, ਫਰੀਦਕੋਟ ਤੋਂ। ਔਰ ਮੈਂ ਇਹਨਾਂ ਨੂੰ ਇਹੀ ਪੁੱਛਿਆ, ਮੈਂ ਕਿਹਾ ਕੋਈ ਪੈਸਾ ਤਾਂ ਨਹੀਂ ਲੱਗਿਆ? ਉਹ ਕਹਿੰਦੇ ਨਹੀਂ ਜੀ, ਸਾਡੇ ਕੋਈ ਔਨ ਮੈਰਿਟ ਬੇਸ ਹੋਈ ਹੈ ਸਾਡੀ ਭਰਤੀ ਤੇ ਅਸੀਂ ਬਹੁਤ ਖੁਸ਼ ਹਾਂ। ਸੋ ਜੇ ਸਟਾਫ ਖੁਸ਼ ਹੋਊਗਾ ਤਾਂ ਫਿਰ ਮਰੀਜ਼ ਦਾ ਇਲਾਜ ਦੁੱਗਣਾ ਹੋ ਸਕਦਾ, ਕਿਉਂਕਿ ਜੇ ਸਟਾਫ ਅੱਧੇ ਮਨ ਨਾਲ ਕੰਮ ਕਰੂਗਾ ਕਿ ਮੈਨੂੰ ਪੈਸੇ ਦੇ ਕੇ ਮੈਨੂੰ ਤਾਂ ਨੌਕਰੀ ਮਿਲੀ ਹੈ, ਮੇਰੀ ਤਾਂ ਤਨਖਾਹ ਇੰਨੀ, ਤਾਂ ਹਜੇ ਪੈਸੇ ਪੂਰੇ ਹੋਣ 'ਚ ਹੀ ਲੱਗ ਜੂ, ਉਹਨੇ ਫਿਰ ਧਿਆਨ ਨਹੀਂ ਦੇਣਾ ਆਪਣੇ ਕੰਮ ਨੇ, ਉਹਦਾ ਮੈਂਟਲੀ ਤੌਰ 'ਤੇ ਡਿਸਟਰਬ ਰਹਿੰਦਾ ਉਹ। ਇਹ ਏਰੀਆ ਮੇਰੇ ਲਈ ਕੋਈ ਬੇਗਾਨਾ ਨਹੀਂ, ਇੱਥੇ ਮੈਂ ਘੱਟੋ ਘੱਟ 10 ਸਾਲ ਰਿਹਾ। ਆ ਨਾਲ ਹੀ ਘਰ ਹਨ ਸਾਡਾ, ਆ ਸਾਚਾ ਧੰਨ ਗੁਰਦੁਆਰਾ ਸਾਹਿਬ ਹੈ, ਉਹਦੇ ਬੈਕ ਸਾਈਡ 'ਤੇ 3B1 'ਚ 159। ਆਹ ਪਾਰਕ ਦੇ ਵਿੱਚ ਸੈਰ ਕਰਦੇ ਸੀ। ਆਹ ਸੱਤ ਫੇਜ਼ ਆ ਗਿਆ, ਨਾਲ ਦੁਸਹਿਰਾ ਗਰਾਊਂਡ, ਇੱਥੇ ਬਹੁਤ ਵਾਰੀ ਮੇਲੇ ਦੁਸਹਿਰੇ ਦੇ ਜਾਂ ਸੱਭਿਆਚਾਰ, ਹਰਫੂਲ ਜੀ ਬੈਠੇ ਹੈ, ਮੇਲੇ ਕਰਾਉਂਦੇ ਹੁੰਦੇ ਸੀ। ਕਿਉਂਕਿ ਮੈਂ ਤਾਂਹੀਓ ਕਹਿਣਾ ਕਿ ਸਾਰੇ ਇਸ ਏਰੀਏ ਲਈ ਮੈਨੂੰ ਤਾਂ ਅੱਜ ਯਾਦ ਕਾਫੀ, ਕਿਉਂਕਿ ਪ੍ਰੋਟੋਕਾਲ ਕਰਕੇ ਹੁਣ ਬਾਹਰ-ਬਾਹਰ ਦੀ ਲੈ ਜਾਂਦੇ ਆ, ਤਾਂ ਪਹਿਲੀ ਵਾਰ ਅੰਦਰ ਲੈ ਕੇ ਆਏ ਆ ਮੋਹਾਲੀ ਦੇ। ਮੈਨੂੰ ਤਾਂ ਬੜੀਆਂ ਯਾਦਾਂ ਪੁਰਾਣੀਆਂ ਚੇਤੇ ਨੇ ਕਿ ਮੈਂ ਅੱਜ ਜਾ ਕੇ ਗੁਆਂਢੀਆਂ ਨੂੰ ਵੀ ਮਿਲੂੰਗਾ ਅੱਜ ਮੈਂ।
ਬ੍ਰਿਗੇਡੀਅਰ ਸਾਹਿਬ, ਬ੍ਰਿਗੇਡੀਅਰ ਬਲਵੀਰ ਸਿੰਘ, ਬੜੇ ਨਾਮੀ ਪੈਰਾ ਦੇ ਜਿਹੜੇ ਬ੍ਰਿਗੇਡੀਅਰ ਹੋਏ ਨੇ, ਉਹ ਮੇਰੇ ਗੁਆਂਢੀ ਨੇ, ਸਾਰੇ ਗੁਆਂਢ ਜਾਊਂਗਾ। ਸੋ ਤੁਹਾਡੇ ਵਰਗੇ ਹੀ ਆ, ਉਹ ਜਿਹੇ ਹੀ ਆ, ਉਵੇਂ ਜਿਵੇਂ ਹੀ ਰਹਿਣਾ। ਹਾਂ, ਕਦੇ ਕਦੇ ਮੈਨੂੰ ਅਫਸਰ ਕਹਿੰਦੇ ਨੇ ਪ੍ਰੋਟੋਕਾਲ ਹੈ ਜੀ, ਇੱਥੇ ਨਾ ਜਾਇਓ। ਕਿਉਂ ਨਾ ਜਾਈਏ ਯਾਰ? ਪ੍ਰੋਟੋਕਾਲ ਹੈ ਜੀ, ਉਹ ਬਣਾ ਲੈਂਦੇ ਨੇ ਇੱਕ ਚੇਨ ਜੀ, ਹਿਊਮਨ ਚੇਨ, ਇੱਕ ਰੱਸੇ ਲਾ ਲੈਂਦੇ ਇੱਦਾਂ। ਮੈਂ ਕਿਹਾ ਯਾਰ ਤੁਸੀਂ ਮੈਨੂੰ ਰੱਸਿਆਂ 'ਚ ਕਿਉਂ ਲੈ ਕੇ ਜਾ ਰਹੇ ਹੋ? ਲੋਕਾਂ ਨੇ ਤਾਂ ਜਿਤਾਇਆ, ਲੋਕਾਂ ਨੇ ਫੋਟੋ ਖਿਚਾ ਲੈਣ ਦਿਓ, ਕੋਈ ਗੱਲ ਨਹੀਂ, ਫੋਟੋਆਂ ਖਿਚਾਣੇ ਉਹਨਾਂ ਲਈ ਲਾਈਫ ਟਾਈਮ ਹੈ ਉਹ। ਅਸਲ 'ਚ ਪਹਿਲਾਂ ਇੱਦਾਂ ਹੁੰਦਾ ਨਹੀਂ ਸੀਗਾ। ਮੁੱਖ ਮੰਤਰੀ ਇੱਕ ਹਊਆ ਬਣਾ ਕੇ ਰੱਖਤਾ ਸੀ ਕਿ ਇਹਦੇ ਨੇੜੇ ਨਹੀਂ ਜਾਈਦਾ ਹੁੰਦਾ, ਹਊਆ ਕ੍ਰੀਏਟ, ਨਾ ਕੋਈ ਘਰੇ ਵੜਨ ਦੇਵੇ ਉੱਥੇ, ਨਾ ਇੱਥੇ ਮਿਲਣ ਦੇਵੇ। ਕੁਛ ਉਹਨਾਂ ਦਾ ਆਪਦਾ ਵੀ ਇੰਟਰਸਟ ਹੈ ਨਹੀਂ ਸੀ ਲੋਕਾਂ 'ਚ। ਸੋ ਜਿਹੜੇ 5 ਸਾਲ ਘਰਾਂ ਦੇ ਅੰਦਰੋਂ ਕੁੰਡੇ ਲਾ ਕੇ ਬੈਠੇ ਰਹੇ, ਲੋਕਾਂ ਨੇ ਉਹਨਾਂ ਦੇ ਅਗਲੇ 20-25 ਸਾਲ ਵਾਸਤੇ ਬਾਹਰੋਂ ਕੁੰਡੇ ਲਾਤੇ। ਹੁਣ ਉਹ ਬਾਹਰ ਨਹੀਂ ਨਿਕਲ ਸਕਦੇ, ਹੁਣ ਬਾਹਰ ਨਹੀਂ ਨਿਕਲ ਸਕਦੇ, ਕਿਉਂਕਿ ਪਬਲਿਕ ਹੈ, ਜਨਤਾ ਹੈ।